ਆ ਕੇ ਉਹਨੇ ਸਿੱਧੀ ਪਿਸਤਲ ਕਾਕ ਕੀਤੀ ਹੈ ਮੇਰੇ ਸਿਰ ਤੇ ਲਾਤੀ ਹੈ ਇਹ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚ ਜਿੰਨੇ ਹੈਗੇ ਤੇ ਮੈਂ ਪਹਿਲੇ ਤਾਂ ਇਹ ਸੋਚਿਆ ਮੈਂ ਕਿਹਾ ਕੋਈ ਮੁੰਡਾ ਯਾਰ ਦੋਸਤ ਹੈਗਾ ਮਜ਼ਾਕ ਕਰਦਾ ਪਿਆ ਤੇ ਮੈਂ ਆ ਤੂੰ ਕੀ ਕਰਦਾ ਪਿਆ ਤੋ ਫਿਰ ਉਹਨੇ ਕਹਿ ਮੈਂ ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ ਤੇ ਫਿਰ ਗੱਲਾਂ ਖੋਲਿਆ ਪੈਸੇ ਕੱਢ ਲੈ ਵਿੱਚੋਂ ਤੇ ਨਿਕਲ ਗਏ ਜਾਂਦੇ ਜਾਂਦੇ ਇਹ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰਕੇ ਤੇ ਮੈਂ ਅੰਦਰ ਬੰਦ ਹੋ ਗਿਆ ਤੇ ਮੈਂ ਫੋਨ ਆਪਣੇ ਗਵੰਡੀ ਨੂੰ ਕੀਤਾ ਉਹਨੇ ਆ ਕੇ ਦਰਵਾਜ਼ਾ ਖੋਲਿਆ ਬਾਰ ਦੇ ਜਿੰਬਾਰ ਜਿਹੜਾ ਖੜਾ ਸੀ ਉਹਦਾ ਹੋਲਿਆ ਨਹੀਂ ਉਹਨੂੰ ਮੈਂ ਦੇ ਬਿਲਕੁਲ ਨਹੀਂ ਦੇਖਿਆ ਬਾਹਰ ਵਾਲੇ ਨਾਲ ਅੰਦਰ ਵਾਲੇ ਦਾ ਉਹ ਲਿਆ ਕੱਦ ਕਿੰਦਾ ਦਾ ਸੀ ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕਰਦਾ ਦਾ ਕਿੰਨੀ ਕੁ ਉਮਰ ਦੇ ਲੱਗਦੇ ਸੀ 22 ਸਾਲ ਦਾ ਹੋਣਾ 22 ਸਾਲ ਦਾ ਹਾਂ ਫਿਰ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਹਾਂਜੀ ਪੁਲਿਸ ਨੂੰ ਇਨਫੋਰਮ ਕੀਤਾ ਸਬੰਧਨ ਕੀਤੀ ਹੈ ਥਾਣੇ ਨਹੀਂ ਕੰਟਰੋਲ ਰੂਮ ਚ ਕੀਤਾ ਸੀ ਆਇਆ ਕੋਈ ਹਾਂ ਹਾਂ ਪੁਲਿਸ ਚ ਲਿਆ ਗਏ ਸੀ ਸਰ ਦੇਖੀਏ ਹਾਂਜੀ ਕਿ ਜਿੱਦਾਂ ਸ਼ਹਿਰ ਦੇ ਹਾਲਾਤ ਖਰਾਬ ਹੋ ਰਿਹਾ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਡੱਕ ਕੇ ਪੈਂਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ ਜਿਆਦਾ ਟਾਈਮ ਹੀ ਨਹੀਂ ਹੋਇਆ 8:30 9:00 ਵਜੇ ਦਾ ਟਾਈਮ ਹੋਣਾ 7:30 ਵਜੇ 7:30 ਵਜੇ ਕੀ ਕਹਿਣਾ ਚਾਹੋਗੇ ਹਾਲਾਤ ਬਹੁਤ ਖਰਾਬ ਨੇ ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਿਆ ਇਹਨਾਂ ਵਾਸਤੇ ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ ਇੱਥੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ ਬਾਕੀ ਦੁਕਾਨਦਾਰ ਨੂੰ ਕੀ ਕਹਿਣਾ ਚਾਹੋਗੇ ਆਪਣਾ ਧਿਆਨ ਆਪਣਾ ਧਿਆਨ ਰੱਖੋ Porque